ਪਹਿਲੀ ਤਰੀਕ ਤੱਕ ਜਿੰਦੇ ਰਹਿ ਇੱਕ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਂਦਾ ਇਹ ਸੋਚ ਨੂੰ ਜ਼ਰੂਰ ਕਾਇਮ ਰੱਖੀਂ ਅੱਜ ਤੱਕ ਸਾਡੇ ਨੇ ਆਇਆ ਸੀ ਉਹਨੂੰ ਬਲੀਦਾਨ ਦੇਣ ਪਿਆ ਮੈਂ ਮੌਸਰਨਾ ਮੈਂ ਕੋ ਮੌਤ ਮੂਤ ਤੋਂ ਨਹੀਂ ਡਰਦਾ ਫਕੀਰ ਕਹਿੰਦਾ ਜਿਹੜਾ ਮੌਤ ਤੋਂ ਡਰੇ ਲੈ ਇੱਕ ਜ਼ਰੂਰੀ ਕਰਨੀ ਆ ਐ ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਮਤ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ ਚ ਕਰਦਾ ਰਿਆਂ ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ ਬੈਂਸ ਦਿੱਲੀੋਂ ਜਿੱਤਿਆ ਸੀ ਮੈਨੂੰ ਬਾਅਦ ਚ ਪਤਾ ਲੱਗਾ ਸਾਰਾ ਫੇਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਆ ਉਹ ਦਿਨ ਉਥੇ ਕਿਸੇ ਬੱਚੀ ਦੇ ਕੱਪੜੇ-ਕੁਪੜੇ ਪਾੜੇ ਗਾਲਾਂ ਕੱਢੀਆਂ ਜਾਂਦੀ ਸੀ ਉਹ ਗੱਲਾਂ ਕੀਤੀਆਂ ਮੈਂ ਥੋੜੀ ਜਿਹੀ ਹਮਜੱਦੀ ਕੀ ਕਿਸੇ ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਨਾ ਮੈਂ ਕੋਈ ਬਦਲਾ ਲਊ ਆਦਮੀ ਹਾਂ ਮੈਂ ਤੇ ਸਿਰਫ 81 ਦੇ 2 ਤਰੀਕ ਨੂੰ ਪਹਿਲੇ ਤਰੀਕ ਦਾ ਸਮਰਗਮ 2 ਤਰੀਕ ਨੂੰ ਹੈ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਆ ਉਹ ਜਿਹੜਾ ਜਾਪਾ ਕਰਦੇ ਉਹਨਾਂ ਆਪਾਂ ਕਰ ਲਾਂਗੇ ਪਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ ਸ਼ਾਇਦ ਕੋਈ ਗਲਤਫਹਮੀ ਹੋ ਗਈ ਹੋਵੇ ਹੱਥ ਜੋੜ ਕੇ ਮਾਫੀ ਕੱਲ ਗਿਆਤ ਮੈਂ ਮੋਤੀ ਸਾਹਿਬ ਦੀ ਹੈਲੀ ਤੇ ਸੀਗਾ ਪਰ ਮੇਰੀ ਬਲੀ ਹੋਈ ਸੀ ਅਸੀਂ ਆ ਗੱਲਾਂ ਕਰ ਰਹੀਆਂ ਸੀ ਮੇਰਾ خیال ਅਨਜਾਸ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ ਕੱਲ ਹਜ਼ਾਰ ਬੰਦੇ ਨੇ ਯਾਰ ਜੀ ਬੱਬਰ ਵਾਲਿਆ ਲੋਕੀ ਤਾਂ ਤੇ ਗੱਡੀ ਦਿੱਤੀ ਤੋੜ ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਟ 'ਤੇ ਤੁਸੀਂ ਵੀਡੀਓ ਦੇਖਿਓ ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਦੇਖੋਗੇ ਮੈਂ ਕਿਹਾ ਟਾਈਮ ਆ ਗਿਆ ਆ ਸ਼ਫੀਅਤ ਤੋਂ ਬਿਨਾ ਬਲੀਦਾਨ ਤੋਂ ਬਿਨਾ ਕੌਮਾਂ ਜਾਇਦਿਆਂ ਦੀ ਨਹੀਂ ਜੇ ਇਸੇ ਤਰ੍ਹਾਂ ਤੇ ਤੁਰਨਾ ਪੈਣਾ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜੱਥੇ ਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ ਮੈਂ ਨਹੀਂ ਚਾਹੁੰਦਾ ਪਿੰਡਾਂ ਚ ਆਪਸ ਵਿੱਚ ਲੋਕੀ ਲੜਨ ਲੜਾ ਪੜਾ ਕੇ ਜੇ ਐਮਪੀ ਬਾਣਦੀ ਗਿਆ ਮੈਨੂੰ ਇਹ ਬੇਰੇ ਲਾਹਤ ਆ ਆਪਸ ਵਿੱਚ ਭਾਈਚਾਰਾ ਕਾਇਮ ਰੱਖੋ ਮੁਹੱਬਤ ਦਾ ਧਾਮ ਨਾ ਛੱਡੋ ਜੇ ਮੈਂ 1.5 ਮਹੀਨੇ ਤੋ ਤੁਹਾਡੇ ਕਦਮਾਂ ਤੇ ਸਿਰ ਰੱਖ ਦਿੰਨਾ ਜਦੋਂ ਤੁਸੀਂ ਤੁਸੀਂ ਭਾਵੇਂ ਪੱਥਰ ਮਾਰੋ ਮੈਂ ਤੁਹਾਡੇ ਹਲੁੱਲ ਸੱਚਦਾ ਤੁਸੀਂ ਜ਼ਿਆਦਾ ਕਰਦੇ ਛੋਵੇਂ ਮੈਂ ਤੁਹਾਨੂੰ ਜਲ ਦਿੰਨਾ ਸਪੈਸ਼ਲੀ ਜਿੱਥੇ ਬੰਦਿਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ ਵੀ ਇੱਕ ਵੀਡੀਓ ਆ ਗਿਆ ਹੋਣਗੇ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਹੁੰਦਾ ਤੇ ਉਹ ਵੀ ਮੇਰਾ ਬੇਟਾ ਹਸੀ ਮੈਂ ਤਾਂ ਦਰਖਿਆ ਸੀ ਤੇ ਨਹੀਂ ਉਹਨੂੰ ਮਾਰਿਆ ਸ਼ੁਭਕਰਨ ਨੂੰ ਅਗਰ ਕੋਈ ਕੁਤ ਵੀ ਮਰ ਜਾਏ ਸਾਰੇ ਪੰਜਾਬ ਨੂੰ ਉਹਦਾ ਦੁੱਖ ਹੈ ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜੇ ਇਸ ਗਲਤੇ ਦਾ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ ਮੈਂ ਗਰੀਬਾਂ ਲਈ ਵੀ ਆਇਆ ਮੈਂ ਕਿਸਾਨਾਂ ਲਈ ਵੀ ਆਇਆ ਮੈਂ ਵਪਾਰੀਆਂ ਲਈ ਵੀ ਆਇਆ ਮੈਂ ਇਹ ਕੋਈ ਕਾਸਟਰੀ ਸੂਫੀਆਂ ਦਾ ਕੁਛ ਨਹੀਂ ਹੁੰਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਅਸਾ ਇਰਾਦਾ ਵੀ ਹੈ ਮੈਂ ਨਹੀਂ ਚਾਹੁੰਦਾ ਡਰਾਈਵਰ ਮੇਰਾ ਬੇਟੇ ਵਰਗਾ ਆ ਉਹ ਨੂੰ ਕੁਝ ਹੋਵੇ ਮੈਨੂੰ ਕਿਸੇ ਕੱਲੀ ਜਗ੍ਹਾ ਬੁਲਾ ਲਿਓ ਮੈਂ ਬਿਨਾਂ ਗੱਲ ਮੈਂ ਤਾਂ ਆ ਜਾਊਗਾ ਮੇਰਾ ਸਿਰ ਹਾਜ਼ਰ ਹੈ ਨਾ ਮੈਂ ਮੌਤ ਵੀ ਕਰਦਾ ਹਾਂ ਨਾ ਉਹ ਨੂੰ ਫੇਰੀ ਤਾਂ ਵੀਡੀਓ ਦੇਖ ਲਿਓ ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ ਮੈਂ ਮੈਂਟਲੀ ਪ੍ਰਪੇਅਰ ਹੋ ਗਿਆ ਸੀ ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਮੰਬਰ ਇਹ ਵਲੈਦਾਨ ਅੱਜ ਦੇਣਾ ਪੈ ਕਿਉਂਕਿ ਤਰਫਾਨਾਂ ਬਰਖਸ਼ੀਆਂ ਨਿਕਲ ਗਈਆਂ ਸੀ ਗੱਡੀ ਤੋੜ ਦਿੱਤੀ ਗਈ ਸੀ ਦੋ ਬੰਦੇ ਜ਼ਖਮੀ ਹੋ ਗਏ ਸੀ ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ ਹੱਥ ਜੋੜ ਕੇ ਮੇਰੀ ਬੇਨਤੀ ਹੈ ਪਿੰਡਾਂ ਚ ਭਾਈਚਾਰੇ ਬਣਾਈ ਰੱਖੋ ਕਿ ਸਾਮ ਜਿੱਥੇ ਬਗਿਆਂ ਨੂੰ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ ਜੇ ਕੋਈ ਗਲਤ ਕਰ ਵੀ ਆਉਂਦਾ ਭਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਪਰਚਾ ਮਾਫੀ ਤੁਸੀਂ ਖੁਸ਼ ਰਹੋ ਆਵਾਜ਼ ਰਹੋ ਕੱਲ ਮੋਦੀ ਸਾਹਿਬ ਆਏ ਸੀ ਉਹਨਾਂ ਨੇ ਮੈਂ ਇੱਕ ਵਾਰੀ ਫੇਰ ਦੁਹਰਾ ਦਿਆਂ ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ ਪਹਿਲਾਂ ਵੀ ਦਿੱਲੀੋਂ ਪੁੱਛ ਕੇ ਗਿਆ ਸੀ ਹੁਣ ਡੇਢ ਮਹੀਨਾ ਲਦਾ ਕੇ ਆਇਆ ਹਲਕੇ ਚ ਹੁਣ ਤੂੰ ਦੱਸ ਦਿੱਤੀਆਂ ਉਹਨਾਂ ਨੂੰ ਦੱਸ ਦੇ ਵੀ ਕੋਈ ਗੱਲ ਜਿਹੜੀ ਵਾਅਦਾ ਕਰੇਗਾ ਉਹ ਵਾਅਦਾ ਖਿਲਾਫੀ ਨਹੀਂ ਹੋਏਗੀ ਅੰਸਰਾ ਜੰਸ ਦਾ ਵਾਅਦਾ ਮੋਦੀ ਸਾਹਿਬ ਦਾ ਵਾਅਦਾ ਹੋਏਗਾ ਵਿਕਾਸ ਲਈ ਵਾਅਦਾ ਹੋਏਗਾ ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਅਦਾ ਹੋਏਗਾ ਪਹਿਲੀ ਤਰੀਕ ਤੱਕ ਜੀਂਦੇ ਰਹਿ ਕੇ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਂਦਾ ਇਹ ਸੋਚ ਨੂੰ ਜ਼ਰੂਰ ਕਾਇਮ ਰੱਖੀਆ ਲੋਕਾ ਰਤਤੀਓ ਸਾਡੇ ਮੇ ਆਇਆ ਸੀ ਉਹਨੂੰ ਬਲੀਦਾਨ ਦੇਣਾ ਪਿਆ ਦੱਸਿਓ ਜ਼ਰੂਰ ਲੋਕਾ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾ ਗੱਲ ਜੋ ਕਾਮਾ ਜਾਗਦੀਆਂ ਨਹੀਂ ਨਹੀਂ ਜ਼ਰੂਰ ਦੱਸਿਓ ਆ ਜਿਹੜਾ ਮੇਰੇ ਮੌਤ ਨਾਲ ਨਾ ਮੈਂ ਕੋਈ ਮੌਤ ਮੂਤ ਤੋਂ ਨਹੀਂ ਡਰਦਾ ਫਕੀਰ ਕਹਿੰਦਾ ਜਿਹੜਾ ਮੌਤ ਤੋਂ ਡਰਦਾ ਮੇਰਾ ਦੇਖਿਓ ਗੱਲ ਦੀ ਵੀਡੀਓ ਮੈਂ ਬਿਲਕੁਲ ਸ਼ਹਿਦ ਬੈਠਾ ਸੀ ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਪੁਰਸ਼ਾ ਉਹਨਾਂ ਨੂੰ ਮੈਂ ਮੰਨਣ ਵਾਲਾ ਮੈਂ ਉਸੇ ਤਰ੍ਹਾਂ ਬੈਠਾ ਸੀ ਮੈਂ ਕਿਹਾ ਕੋਈ ਗੱਲ ਨਹੀਂ ਟਾਈਮ ਆ ਗਿਆ ਪਰ ਮੈਨੂੰ ਡਰ ਏ ਸੀ ਮੇਰੇ ਬੱਚੇ ਡਰਾਈਵਰ ਉਹਨਾਂ ਮੇਰੀ ਫੋਰਸ ਨੂੰ ਕੁਝ ਨਾ ਹੋ ਜਵੇ ਕੋਸ਼ਿਸ਼ ਕਰਿਓ ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ ਮੇਰੇ ਤੋਂ ਬਾਅਦ ਕੁਝ ਐਸੇ ਬੰਦੇ ਜ਼ਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ ਬਿਮਾਰੀ ਦਿਵਾਂਤਰੀ ਦੀਵਾਂਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਸੀ ਰਾਇਗੁਰੂ ਜੀ ਦਾ ਖਾਲਸਾ